ਦੋਸਤੋ, ਅੱਜ ਗੱਲ ਕਰਾਂਗੇ ਇੱਕ ਬੜੇ ਹੀ ਚਰਚਿਤ ਮਾਮਲੇ ਦੇ ਬਾਰੇ ਜੋ ਕੈਨੇਡਾ ਟੋਰਾਂਟੋ ਤੋਂ ਸਾਹਮਣੇ ਆਇਆ ਹੈ। ਇਹ ਸਿਰਫ ਇੱਕ ਘਟਨਾ ਨਹੀਂ, ਬਲਕਿ ਇਸ ਨਾਲ ਕੈਨੇਡਾ ਦੀ ਹਾਊਸਿੰਗ ਕ੍ਰਾਈਸਿਸ, ਡਿਸਕ੍ਰਿਮੀਨੇਸ਼ਨ ਜੇਕਰ ਕਿਤੇ ਹੈ ਤੇ ਸਾਡੇ ਕਾਨੂੰਨੀ ਅਧਿਕਾਰਾਂ ਦੇ ਬਾਰੇ ਵੱਡਾ ਸਵਾਲ ਖੜ੍ਹਾ ਹੁੰਦਾ ਹੈ। ਟੋਰਾਂਟੋ ਦੀ ਰਹਿਣ ਵਾਲੀ ਕੈਰੋਲਿਨ ਅਰਨਵਨ, ਜੋ ਕਿ ਇੱਕ ਟੈਰੋਟ ਕੰਸਲੇਟ ਹੈ, ਸੋਸ਼ਲ ਮੀਡੀਆ ਪਲੇਟਫਾਰਮ ਥ੍ਰੈਡਸ ਤੇ ਉਹ ਇੱਕ ਪੋਸਟ ਪਾਉਂਦੀ ਹੈ। ਉਹਨਾਂ ਆਖਿਆ ਕਿ ਉਹ ਇੱਕ ਅਪਾਰਟਮੈਂਟ ਕਿਰਾਏ ਤੇ ਲੈਣ ਗਈ ਤੇ ਉਹਨੂੰ ਸਿਰਫ ਇਸ ਕਰਕੇ ਇਨਕਾਰ ਕਰ ਦਿੱਤਾ ਗਿਆ ਕਿ ਉਹ ਗੁਜਰਾਤੀ ਬੈਕਗਰਾਉਂਡ ਵਾਲੀ ਨਹੀਂ ਹੈ। ਇਸ ਕਰਕੇ ਕੀ ਇਹ ਹੋ ਸਕਦਾ, ਉਹ ਵੀ ਕੈਨੇਡਾ 'ਚ, ਕਿ ਕਿਸੇ ਨੂੰ ਮਕਾਨ ਕਿਰਾਏ ਤੇ ਦੇਣ ਦੇ ਵੇਲੇ ਸਿਰਫ ਇਸ ਕਰਕੇ ਇਨਕਾਰ ਕਰ ਦਿੱਤਾ ਜਾਵੇ ਕਿ ਉਸ ਦੀ ਬੈਕਗਰਾਉਂਡ ਹੈ ਫਲਾਣੇ ਕੰਟਰੀ ਜਾਂ ਫਲਾਣੇ ਸਟੇਟ ਦੀ ਨਹੀਂ ਹੈ? ਕੀ ਸਿਰਫ ਇੱਕ ਕੰਟਰੀ ਜਾਂ ਇੱਕ ਸਟੇਟ ਦੇ ਹੀ ਲੋਕਾਂ ਨੂੰ ਕਿਸੇ ਅਪਾਰਟਮੈਂਟ ਦੇ ਵਿੱਚ ਕਿਰਾਏ ਲਈ ਅਧਿਕਾਰਿਤ ਮੰਨਿਆ ਜਾ ਸਕਦਾ ਹੈ? ਉਹਨਾਂ ਆਖਿਆ ਕਿ ਉਹ ਕਾਨੂੰਨੀ ਕਾਰਵਾਈ ਦੇ ਬਾਰੇ ਸੋਚ ਰਹੇ ਨੇ ਕਿਉਂਕਿ ਉਹਨਾਂ ਕੋਲ ਇਸ ਦਾ ਲਿਖਤੀ ਸਬੂਤ ਮੌਜੂਦ ਹੈ। ਕੈਰੋਲਿਨ ਨੇ ਆਪਣੀ ਪੋਸਟ ਵਿੱਚ ਇੱਕ ਹੋਰ ਨੁਕਤਾ ਸਾਂਝਾ ਕੀਤਾ। ਉਹਨਾਂ ਆਖਿਆ ਕਿ ਨਿਊ ਕਮਰਸ ਕੈਨੇਡਾ ਦੇ ਵਿੱਚ ਆ ਕੇ ਘਰ ਖਰੀਦ ਰਹੇ ਨੇ ਤੇ ਫਿਰ ਕਿਰਾਏ ਲਈ ਚੋਣਵੀਆਂ ਸ਼ਰਤਾਂ ਵੀ ਲਾ ਰਹੇ ਨੇ। ਉਹਦਾ ਦਾਅਵਾ ਹੈ ਕਿ ਇਹ ਰਵੱਈਆ ਕੈਨੇਡਾ ਦੀ ਹਾਊਸਿੰਗ ਕ੍ਰਾਈਸਿਸ ਨੂੰ ਹੋਰ ਗੰਭੀਰ ਬਣਾ ਰਿਹਾ ਹੈ। ਉਹਨਾਂ ਦੇ ਸ਼ਬਦਾਂ 'ਚ ਇਸੇ ਕਰਕੇ ਤਾਂ ਕ੍ਰਾਈਸਿਸ ਆ ਰਿਹਾ ਹਾਊਸਿੰਗ ਦਾ, ਕਿਉਂਕਿ ਕੁਝ ਲੋਕ ਆਪਣੀ ਮਨਮਰਜ਼ੀ ਦੀਆਂ ਸ਼ਰਤਾਂ, ਕੰਡੀਸ਼ਨਸ ਨੇ ਜਿਹੜੀਆਂ, ਉਹ ਲਗਾ ਰਹੇ ਨੇ। ਇਹ ਘਟਨਾ ਉਸ ਸਮੇਂ ਵਾਪਰੀ ਹੈ ਜਦੋਂ ਕਿ ਕੈਨੇਡਾ ਪਹਿਲਾਂ ਹੀ ਹਾਊਸਿੰਗ ਸੰਕਟ ਦਾ ਸਾਹਮਣਾ ਕਰ ਰਿਹਾ ਹੈ। ਘਰਾਂ ਦੀਆਂ ਕੀਮਤਾਂ ਪਿਛਲੇ ਕੁਝ ਸਾਲਾਂ 'ਚ ਰਿਕਾਰਡ ਪੱਧਰ ਤੇ ਪਹੁੰਚ ਗਈਆਂ ਨੇ। ਕਿਰਾਏ ਦੇ ਘਰ ਲੱਭਣੇ ਮੁਸ਼ਕਲ ਹੋ ਰਹੇ ਨੇ, ਖਾਸ ਕਰਕੇ ਵੱਡੇ ਸ਼ਹਿਰਾਂ ਜਿਵੇਂ ਟੋਰਾਂਟੋ, ਵੈਨਕੂਵਰ 'ਚ। ਕਈ ਰਿਪੋਰਟਾਂ ਦੱਸਦੀਆਂ ਨੇ ਕਿ ਇਮੀਗ੍ਰੇਸ਼ਨ ਲੈਵਲ ਵੱਧ ਗਿਆ ਹੈ, ਇਸ ਕਰਕੇ ਡਿਮਾਂਡ ਵਧੀ ਹੈ, ਪਰ ਸਪਲਾਈ ਉਹ ਨਹੀਂ ਹੈ ਨਹੀਂ। ਕੈਰੋਲਿਨ ਦਾ ਬਿਆਨ ਇਸ ਵੱਡੀ ਚਰਚਾ ਦੇ ਨਾਲ ਜੁੜ ਜਾਂਦਾ ਹੈ ਕਿ ਕੀ ਨਿਊ ਕਮਰਸ ਹਾਊਸਿੰਗ ਕ੍ਰਾਈਸਿਸ ਦੇ ਲਈ ਜ਼ਿੰਮੇਵਾਰ ਨੇ, ਹਾਂ ਜਾਂ ਨਾ? ਪਰ ਇਸ ਦਾ ਲੀਗਲ ਕੰਟੈਕਸਟ ਵੀ ਹੈ। ਕੈਨੇਡਾ 'ਚ ਹਿਊਮਨ ਰਾਈਟ ਲਾਜ਼ ਬੜੇ ਕਲੀਅਰ, ਕਿਸੇ ਵੀ ਵਿਅਕਤੀ ਨਾਲ ਜਾਤ, ਧਰਮ, ਰੰਗ ਜਾਂ ਨਸਲ ਦੇ ਆਧਾਰ ਤੇ ਡਿਸਕ੍ਰਿਮੀਨੇਸ਼ਨ ਗਲਤ ਹੈ। ਖਾਸ ਕਰਕੇ ਜਦੋਂ ਗੱਲ ਹਾਊਸਿੰਗ ਦੀ ਹੋਵੇ, ਜੌਬ ਦੀ ਹੋਵੇ, ਤਾਂ ਲੈਂਡਲੋਰਡਸ ਨੂੰ ਇਹ ਹੱਕ ਨਹੀਂ ਹੈ ਕਿ ਉਹ ਐਪਲੀਕੈਂਟ ਨੂੰ ਸਿਰਫ ਬੈਕਗਰਾਉਂਡ ਦੇ ਆਧਾਰ ਤੇ ਰਿਜੈਕਟ ਕਰ ਦੇਵੇ। ਕੈਰੋਲਿਨ ਦੇ ਕੋਲ ਵਾਕਈ ਹੀ ਜੇ ਰਿਟਨ ਸਬੂਤ ਹੈ ਤਾਂ ਇਹ ਮਾਮਲਾ ਓਨਟਾਰੀਓ ਹਿਊਮਨ ਰਾਈਟ ਟ੍ਰਿਬਿਊਨਲ ਜਾਂ ਫਿਰ ਕੋਰਟ ਦੇ ਤੱਕ ਪਹੁੰਚਣਾ ਜ਼ਰੂਰੀ ਆ। ਹੁਣ ਇਸ ਤੇ ਕਮਿਊਨਿਟੀ, ਪਬਲਿਕ ਕਿਸ ਤਰ੍ਹਾਂ ਰਿਐਕਟ ਕਰਦੀ ਹੈ ਸਾਰੇ ਮਾਮਲੇ ਤੇ? ਫਿਲਹਾਲ ਇਹ ਦਾਅਵਾ ਕੈਰੋਲਿਨ ਐਰਨਵਿਲ ਦੇ ਵੱਲੋਂ ਕੀਤਾ ਗਿਆ ਹੈ। ਲੈਂਡਲੋਰਡ ਦੇ ਵੱਲੋਂ ਕੋਈ ਅਧਿਕਾਰਤ ਇਹਦਾ ਰਿਪਲਾਈ ਨਹੀਂ ਆਇਆ। ਸੋਸ਼ਲ ਮੀਡੀਆ ਤੇ ਲੋਕਾਂ ਦੀ ਰਾਏ ਵੰਡੀ ਹੋਈ ਹੈ। ਕੁਝ ਲੋਕ ਉਹ ਕੈਰੋਲਿਨ ਦਾ ਸਮਰਥਨ ਕਰ ਰਹੇ ਨੇ, ਆਖ ਰਹੇ ਨੇ ਕਿ ਇਹ ਸਾਫ਼-ਸਾਫ਼ ਡਿਸਕ੍ਰਿਮੀਨੇਸ਼ਨ ਆ। ਪਰ ਕੁਝ ਹੋਰ ਲੋਕ ਵੀ ਆ, ਉਹ ਕਹਿੰਦੇ ਆ ਕਿ ਇਹ ਇੱਕ ਪੱਖੀ ਕਹਾਣੀ ਆ, ਲੈਂਡਲੋਰਡ ਦਾ ਵਰਜਨ ਆ, ਉਹ ਵੀ ਸਾਹਮਣੇ ਆਉਣਾ ਚਾਹੀਦਾ।
ਬਾਕੀ ਇਹ ਮਾਮਲਾ ਦੋ ਵੱਡੇ ਸਵਾਲ ਉਠਾਉਂਦਾ ਹੈ: ਕੀ ਕੈਨੇਡਾ ਦੇ ਰੈਂਟਲ ਮਾਰਕੀਟ ਦੇ ਵਿੱਚ ਡਿਸਕ੍ਰਿਮੀਨੇਸ਼ਨ ਹਕੀਕਤ ਬਣ ਚੁੱਕਾ ਹੈ, ਜਾਂ ਫਿਰ ਇਹ ਸਿਰਫ ਇੱਕ ਵੱਖਰੀ ਕਹਾਣੀ ਆ ਜੋ ਸੋਸ਼ਲ ਮੀਡੀਆ ਤੇ ਚਰਚਿਤ ਹੋ ਗਈ, ਜਾਂ ਆਖੀਏ ਥੋੜ੍ਹੇ ਸਮੇਂ ਦੇ ਲਈ ਚਰਚਿਤ ਹੋ ਗਈ? ਕੈਰੋਲਿਨ ਨੇ ਆਖਿਆ ਕਿ ਉਹ ਕਾਨੂੰਨੀ ਕਾਰਵਾਈ ਕਰਨ ਦੀ ਸੋਚ ਰਹੀ ਹੈ। ਜੇ ਇਹ ਮਾਮਲਾ ਕੋਰਟ ਦੇ ਵਿੱਚ ਜਾਂਦਾ ਜਾਂ ਟ੍ਰਿਬਿਊਨਲ ਦੇ ਤੱਕ ਪਹੁੰਚਦਾ ਹੈ, ਤਾਂ ਇਹ ਅੱਗੇ ਹੋਰ ਚਰਚਾ ਦਾ ਵੱਡਾ ਵਿਸ਼ਾ ਵੀ ਬਣੇਗਾ। ਦੋਸਤੋ, ਤੁਹਾਡੀ ਕੀ ਰਾਏ ਹੈ? ਕੀ ਸੱਚਮੁੱਚ ਡਿਸਕ੍ਰਿਮੀਨੇਸ਼ਨ, ਭੇਦਭਾਵ ਹੁੰਦਾ ਹੈ ਮਕਾਨ ਜਦੋਂ ਕਿਰਾਏ ਤੇ ਦਿੱਤਾ ਜਾਂਦਾ ਹੈ, ਜਾਂ ਫਿਰ ਸਿਰਫ ਹਾਊਸਿੰਗ ਕ੍ਰਾਈਸਿਸ ਹੈ, ਉਸ ਦੀਆਂ ਨਾਰਾਜ਼ਗੀਆਂ ਹੁੰਦੀਆਂ ਨੇ, ਉਹਦਾ ਪ੍ਰਗਟਾਵਾ ਹੈ? ਤੁਸੀਂ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ। ਹਾਂਜੀ ਦੋਸਤੋ, ਗੱਲ ਕਰਾਂਗੇ ਕੈਨੇਡਾ ਦੇ ਟੈਲੀਕਾਮ ਸੇਵਾਵਾਂ ਦੇ ਨਾਲ ਜੁੜੇ ਇੱਕ ਨਵੇਂ ਰੂਲ ਦੇ ਬਾਰੇ, ਜੋ ਕਿ 4 ਨਵੰਬਰ ਤੋਂ ਲਾਗੂ ਕੀਤਾ ਜਾ ਰਿਹਾ ਹੈ। ਨਵਾਂ ਨਿਯਮ ਹੈ ਕੀ? ਕੈਨੇਡਾ ਦੀ ਟੈਲੀਕਾਮ ਨਿਯੰਤਰਣ ਸੰਸਥਾ CRTC ਨੇ ਹੁਣ ਲਾਜ਼ਮੀ ਕਰ ਦਿੱਤਾ ਹੈ ਕਿ ਜੇਕਰ ਕਿਸੇ ਵੀ ਟੈਲੀਕਾਮ ਕੰਪਨੀ ਦੇ ਨੈਟਵਰਕ 'ਚ ਵੱਡਾ ਵਿਘਨ ਆਉਂਦਾ ਹੈ, ਵੱਡੀ ਖਰਾਬੀ ਆਉਂਦੀ ਆ, ਤਾਂ ਉਹਨਾਂ ਨੂੰ 2 ਘੰਟਿਆਂ ਦੇ ਅੰਦਰ ਅੰਦਰ ਸਰਕਾਰ ਤੇ ਸੰਬੰਧਿਤ ਅਥਾਰਟੀਜ਼ ਨੂੰ ਸੂਚਿਤ ਕਰਨਾ ਪਏਗਾ। ਜਦੋਂ ਸੇਵਾ ਮੁੜ ਬਹਾਲ ਹੋ ਜਾਂਦੀ ਹੈ, ਕੰਪਨੀਆਂ ਕੋਲ 30 ਦਿਨਾਂ ਦੇ ਅੰਦਰ ਅੰਦਰ ਪੂਰੀ ਰਿਪੋਰਟ ਦੇਣੀ ਪਏਗੀ, ਜਿਸ ਵਿੱਚ ਇਹ ਦਰਸਾਉਣਾ ਹੋਏਗਾ ਕਿ ਵਿਘਨ ਕਿਉਂ ਪਿਆ ਸੀ, ਗਾਹਕਾਂ ਤੇ ਉਹਦਾ ਕੀ ਇਫੈਕਟ ਪਿਆ ਤੇ ਫਿਊਚਰ ਦੇ ਵਿੱਚ ਇਸ ਨੂੰ ਰੋਕਣ ਲਈ ਕੀ ਕੀ ਉਪਾਅ ਹੁਣ ਕੀਤੇ ਗਏ ਨੇ। ਕਿਹੜੇ ਹਾਲਾਤਾਂ ਵਿੱਚ ਨੋਟਿਸ ਲਾਜ਼ਮੀ ਹੈ, ਹੁਣ ਦੱਸੀਏ। ਜੇਕਰ ਇੰਟਰਨੈਟ, ਮੋਬਾਈਲ ਜਾਂ ਡਾਟਾ ਜਾਂ ਲੈਂਡਲਾਈਨ ਸੇਵਾ ਘੱਟੋ ਘੱਟ 30 ਮਿੰਟ ਲਈ ਪੂਰੀ ਤਰ੍ਹਾਂ ਬੰਦ ਹੋ ਜਾਂਦੀ ਹੈ, ਤਾਂ ਕੰਪਨੀਆਂ ਨੂੰ CRTC, innovation ਵਿਭਾਗ ਤੇ ਸਥਾਨਕ ਐਮਰਜੈਂਸੀ ਏਜੰਸੀਆਂ ਨੂੰ ਨੋਟਿਸ ਦੇਣਾ ਪਏਗਾ। ਖਾਸ ਤੌਰ ਤੇ ਜੇ 911 ਸੇਵਾ ਪ੍ਰਭਾਵਿਤ ਹੁੰਦੀ ਆ, ਤਾਂ ਕੰਪਨੀਆਂ ਨੂੰ ਅੱਧੇ ਘੰਟੇ ਦੇ ਅੰਦਰ ਅੰਦਰ ਐਮਰਜੈਂਸੀ ਕਾਲ ਸੈਂਟਰਾਂ ਨੂੰ ਸੂਚਿਤ ਕਰਨਾ ਪਏਗਾ। ਹੁਣ ਕਹਾਣੀ ਇਹ ਹੈ ਕਿ ਇਹ ਕਦਮ ਕਿਉਂ ਚੁੱਕਿਆ ਗਿਆ। ਇਹ ਨਵੇਂ ਨਿਯਮ ਰੋਜਰਜ਼ ਟੈਲੀਕਾਮ ਦੀ 2022 ਵਾਲੀ ਵੱਡੀ ਘਟਨਾ ਤੋਂ ਬਾਅਦ ਚੱਕੇ ਜਾ ਰਹੇ ਨੇ, ਜਿੱਥੇ ਲੱਖਾਂ ਕਸਟਮਰਜ਼ ਲਗਭਗ 15 ਘੰਟਿਆਂ ਲਈ ਇੰਟਰਨੈਟ, ਮੋਬਾਈਲ ਤੇ 911 ਸੇਵਾਵਾਂ ਤੋਂ ਵਾਂਝੇ ਰਹਿ ਗਏ ਸਨ। CRTC ਦਾ ਉਦੇਸ਼ ਹੈ ਕਿ ਇਹ ਨਿਯਮ ਗ੍ਰਾਹਕਾਂ ਲਈ ਪਾਰਦਰਸ਼ਤਾ, ਟਰਾਂਸਪੇਰੈਂਸੀ ਲੈ ਕੇ ਆਉਣ, ਫਿਊਚਰ ਦੀਆਂ ਗੜਬੜੀਆਂ ਤੋਂ ਸਿੱਖਿਆ ਜਾਵੇ ਤੇ ਸਰਕਾਰ ਨੂੰ ਨਵੀਆਂ ਪਾਲਿਸੀ ਬਣਾਉਣ ਵਿੱਚ ਮਦਦ ਕੀਤੀ ਜਾਵੇ। ਸੋ ਦੋਸਤੋ, ਤੁਹਾਡੇ ਅਨੁਸਾਰ ਕੀ ਇਹ ਰੂਲ ਗ੍ਰਾਹਕਾਂ ਦੀ ਸੁਰੱਖਿਆ ਵਧਾਏਗਾ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਸਾਂਝੀ ਕਰੋ। ਹਾਂਜੀ ਦੋਸਤੋ, ਕੀ ਤੁਹਾਨੂੰ ਪਤਾ ਹੈ ਕਿ ਸਿੰਗਾਪੁਰ ਦਾ ਪਾਸਪੋਰਟ ਦੁਨੀਆ ਦਾ ਸਭ ਤੋਂ ਤਾਕਤਵਰ, ਪਾਵਰਫੁਲ ਪਾਸਪੋਰਟ ਹੈ? ਇਸ ਨਾਲ ਤੁਸੀਂ 195 ਕੰਟਰੀਜ਼ 'ਚ ਬਿਨਾਂ ਵੀਜ਼ਾ ਜਾਂ ਵੀਜ਼ਾ ਔਨ ਅਰਾਈਵਲ ਦੇ ਨਾਲ ਟਰੈਵਲ ਕਰ ਸਕਦੇ ਹੋ। ਆਓ ਜਾਣਦੇ ਹਾਂ ਕਿ ਇਹਦੇ ਪਿੱਛੇ ਅਸਲ ਰੀਜ਼ਨ ਕੀ ਆ। ਸਭ ਤੋਂ ਵੱਡਾ ਰੀਜ਼ਨ ਹੈ ਕਿ ਸਭ ਤੋਂ ਵੱਧ ਦੇਸ਼ਾਂ ਦੇ ਵਿੱਚ ਐਂਟਰੀ।
ਹੈਨਲੇ ਪਾਸਪੋਰਟ ਇੰਡੈਕਸ 2025 ਦੇ ਮੁਤਾਬਕ ਸਿੰਗਾਪੁਰ ਦਾ ਪਾਸਪੋਰਟ ਹੋਲਡਰ ਹੈ ਜਿਹੜਾ 195 ਕੰਟਰੀ 'ਚ ਵੀਜ਼ਾ ਫ੍ਰੀ ਜਾਂ ਫਿਰ ਵੀਜ਼ਾ ਔਨ ਅਰਾਈਵਲ ਐਂਟਰੀ ਕਰ ਲੈਂਦਾ ਹੈ। ਇਸ ਮਾਮਲੇ 'ਚ ਸਿੰਗਾਪੁਰ ਨੇ ਜਾਪਾਨ, ਸਾਊਥ ਕੋਰੀਆ, ਜਰਮਨ ਤੇ USA ਨੂੰ ਵੀ ਪਿੱਛੇ ਛੱਡ ਦਿੱਤਾ ਹੈ। ਮਜ਼ਬੂਤ ਪੋਲੀਟੀਕਲ ਤੇ ਕੂਟਨੀਤਿਕ ਸਬੰਧ ਹੈ ਇਹਦੇ ਲਈ ਵੱਡਾ ਰੀਜ਼ਨ। ਸਿੰਗਾਪੁਰ ਇੱਕ ਛੋਟਾ ਕੰਟਰੀ ਆ, ਪਰ ਇਸ ਦੀ ਡਿਪਲੋਮੇਸੀ ਬੜੀ ਸਟਰੋਂਗ ਹੈ। ਏਸੀਆਨ ਦਾ ਮੈਂਬਰ ਹੈ ਤੇ US, China ਤੇ ਯੂਰਪੀ ਕੰਟਰੀਜ਼ ਨਾਲ ਵਧੀਆ ਇਹਦੇ ਰਿਸ਼ਤੇ ਨੇ। ਇਸ ਨੂੰ ਵੀਜ਼ਾ ਫ੍ਰੀ ਐਗਰੀਮੈਂਟਸ ਦਾ ਵੱਡਾ ਫਾਇਦਾ ਮਿਲਦਾ ਇਸ ਕਰਕੇ। ਬਾਕੀ ਇਹ ਹੈ ਕਿ ਇਕਨੋਮੀ ਮਜ਼ਬੂਤ ਹੈ, ਸਥਿਰ ਹੈ। ਸਿੰਗਾਪੁਰ ਦੁਨੀਆ ਦਾ ਇੱਕ ਵੱਡਾ ਫਾਈਨੈਂਸ਼ੀਅਲ ਹੱਬ ਬਣ ਗਿਆ ਹੈ। ਇੱਥੇ ਪਰ ਕੈਪੀਟਾ ਇਨਕਮ ਸਭ ਤੋਂ ਉੱਚਿਆਂ ਵਿੱਚੋਂ ਇੱਕ ਹੈ। ਇਸੇ ਕਰਕੇ ਸਿੰਗਾਪੁਰ ਦੇ ਸਿਟੀਜ਼ਨ ਹੈ, ਉਹਨਾਂ ਨੂੰ ਲੋ ਰਿਸਕ ਟਰੈਵਲਰਸ ਮੰਨਿਆ ਜਾਂਦਾ ਹੈ। ਬਾਕੀ ਇਹ ਹੈ ਕਿ ਕ੍ਰਾਈਮ ਰੇਟ ਘੱਟ ਹੈ, ਰੂਲ ਫਾਲੋ ਕਲਚਰ ਦੁਨੀਆ ਦੇ ਸਿੰਗਾਪੁਰ ਦਾ ਇਮੇਜ ਇੱਕ ਲਾ ਅਬਾਈਡਿੰਗ ਸੁਸਾਇਟੀ ਵਜੋਂ ਹੈ। ਇਸੇ ਕਰਕੇ ਹੋਰ ਕੰਟਰੀਜ਼ ਇਸ ਦੇ ਸਿਟੀਜ਼ਨ ਨੂੰ ਟਰਸਟ ਕਰਦੇ ਆ। ਬਾਕੀ ਇਹ ਹੈ ਕਿ ਸਿੰਗਾਪੁਰ ਆਪਣੇ ਪਾਸਪੋਰਟ ਵਿੱਚ biometric data, high tech security features ਵਰਤਦਾ ਹੈ। ਇਸ ਨਾਲ ਪਾਸਪੋਰਟ ਫਰਾਡ ਜਾਂ ਮਿਸਯੂਜ਼ ਦੀ ਸੰਭਾਵਨਾ ਬਹੁਤ ਘੱਟ ਜਾਂਦੀ ਹੈ। ਨਵੇਂ ਵੀਜ਼ਾ ਐਗਰੀਮੈਂਟ: ਪਿਛਲੇ 10 ਸਾਲਾਂ 'ਚ ਸਿੰਗਾਪੁਰ ਨੇ ਲਗਭਗ 25 ਨਵੇਂ ਵੀਜ਼ਾ ਵੇਵਰ ਐਗਰੀਮੈਂਟ ਕੀਤੇ ਹੈ। ਇਸ ਨਾਲ ਇਸ ਦਾ ਗਲੋਬਲ ਰੀਚ ਹੋਰ ਵੱਧ ਗਿਆ। ਇੱਕ ਛੋਟਾ ਕੰਟਰੀ ਹੈ, ਪਰ ਇਸ ਦੇ ਹੋਣ ਦੇ ਬਾਵਜੂਦ ਸਿੰਗਾਪੁਰ ਨੇ ਆਪਣੀ ਸਮਰੱਥ ਪੋਲੀਟੀਕਲ ਫੈਸਲੇ ਲੈਣ ਦੀ ਸਮਰੱਥਾ ਹੈ, ਫਾਈਨੈਂਸ਼ੀਅਲ ਮਜ਼ਬੂਤੀ ਹੈ ਅਤੇ ਲਾ ਅਬਾਈਡਿੰਗ ਕਲਚਰ ਹੈ, ਉਸ ਨਾਲ ਦੁਨੀਆ ਦਾ ਸਭ ਤੋਂ ਪਾਵਰਫੁਲ ਪਾਸਪੋਰਟ ਬਣਾ ਲਿਆ। ਤੁਹਾਨੂੰ ਕੀ ਲੱਗਦਾ ਕਿ ਆਪਣੇ ਪਾਸਪੋਰਟ ਨੂੰ ਹੋਰ ਪਾਵਰਫੁਲ ਬਣਾਉਣ ਦੇ ਲਈ ਇੰਡੀਆ ਸਿੰਗਾਪੁਰ ਤੋਂ ਕੀ ਕੁਝ? ਹਾਂਜੀ ਦੋਸਤੋ, ਅਗਲੀ ਖਬਰ ਹੈ ਕਿ ਫੇਸਬੁੱਕ, ਇੰਸਟਾਗ੍ਰਾਮ ਤੇ ਐਕਸ ਵਰਗੇ ਮੌਜੂਦਾ ਟੈਕ ਜੁਆਇੰਟਸ ਤੁਹਾਡੇ ਕੋਲੋਂ ਸਥਾਨਕ ਰਜਿਸਟ੍ਰੇਸ਼ਨ ਨਾ ਹੋਣ ਦੇ ਕਾਰਨ ਰੋਕ ਲਏ ਗਏ ਨੇ। ਇੱਕ ਮੁਲਕ ਹੈ ਜਿੱਥੇ ਇਹ ਬੈਨ ਕਰ ਦਿੱਤੇ ਗਏ ਨੇ। ਜੀ ਹਾਂ, ਮੁਲਕ ਦਾ ਨਾਮ ਹੈ ਨੇਪਾਲ। ਨੇਪਾਲ ਦੇ ਵਿੱਚ ਇਹ ਪਲੇਟਫਾਰਮ ਰੋਕ ਦਿੱਤੇ ਗਏ ਨੇ। ਆਖਿਰ ਹੋਇਆ ਕੀ ਆ? ਨੇਪਾਲ ਸਰਕਾਰ ਨੇ ਸੁਪਰੀਮ ਕੋਰਟ ਦੇ ਆਰਡਰਸ ਤੋਂ ਬਾਅਦ 26 ਮੁੱਖ ਸੋਸ਼ਲ ਮੀਡੀਆ ਪਲੇਟਫਾਰਮਾਂ, ਜਿਨ੍ਹਾਂ ਵਿੱਚ ਫੇਸਬੁੱਕ ਵੀ ਹੈ, ਇੰਸਟਾਗ੍ਰਾਮ ਹੈ, YouTube, X, ਇਹਨਾਂ ਤੇ ਬੈਨ ਲਗਾ ਦਿੱਤਾ, ਕਿਉਂਕਿ ਕਹਿੰਦੇ ਜੀ ਸਾਡੇ ਕੋਲ ਇਹ ਰਜਿਸਟਰ ਨਹੀਂ ਹੋਏ। ਰਜਿਸਟ੍ਰੇਸ਼ਨ ਦੀ ਲੋੜ ਕੀ ਹੈ, ਹੁਣ ਇਹ ਦੇਖੀਏ ਕਿ ਸਰਕਾਰ ਨੇ ਪਲੇਟਫਾਰਮਾਂ ਨੂੰ 7 ਦਿਨ ਦਾ ਅਲਟੀਮੇਟਮ ਦਿੱਤਾ ਸੀ, ਅਗਸਤ 28, ਜਿਸ ਵਿੱਚ ਰਜਿਸਟ੍ਰੇਸ਼ਨ, ਗ੍ਰੀਵੈਂਸ ਰਿਡਰੈਸਲ ਮੈਕੈਨਿਜ਼ਮ ਤੇ ਮੌਖਿਕ ਪ੍ਰਤੀਬੰਧ ਦੀ ਮੰਗ ਕੀਤੀ ਗਈ ਸੀ। ਤੇ ਟਿਕਟੌਕ, ਵਾਈਬਰ, ਵੀਟਾਕ, ਨਿੰਬੂਜ਼ ਐਂਡ ਪੋਪੋ ਲਾਈਵ ਨੇ ਰਜਿਸਟ੍ਰੇਸ਼ਨ ਕਰਵਾ ਲਈ ਹੈ, ਇਸ ਲਈ ਉਹ ਖੁੱਲ੍ਹੇ ਰਹਿਣਗੇ ਨੇਪਾਲ ਦੇ ਵਿੱਚ। ਪਰ ਦੂਜੇ ਪਾਸੇ ਮੈਟਾ ਦੇ ਫੇਸਬੁੱਕ, ਇੰਸਟਾਗ੍ਰਾਮ, ਅਲਫਾਬੈਟ ਦਾ YouTube, X, Reddit, LinkedIn, WhatsApp ਇਹ ਬੈਨ ਨੇ, ਕਿਉਂਕਿ ਇਹਨਾਂ ਨੇ ਕੰਪਲਾਈ ਨਹੀਂ ਕੀਤਾ, ਨੇਪਾਲ ਗਵਰਨਮੈਂਟ ਦਾ ਕਹਿਣਾ ਹੈ। IT minister Prithvi Subba Gurung ਨੇ ਆਖਿਆ ਕਿ ਇਹ ਕਦਮ ਸਾਈਬਰ ਕ੍ਰਾਈਮ, ਫੇਕ ਪ੍ਰੋਫਾਈਲਸ ਤੇ ਮਿਸ ਇਨਫੋਰਮੇਸ਼ਨ ਨੂੰ ਰੋਕਣ ਲਈ ਚੁੱਕੇ ਗਏ ਨੇ।
ਅਕਾਊਂਟੇਬਿਲਟੀ ਵਧਾਉਣ ਲਈ ਜ਼ਰੂਰੀ ਸੀ ਔਰ ਇਹਨਾਂ ਕਦਮਾਂ ਦੀ ਆਲੋਚਨਾ ਵੀ ਹੋ ਰਹੀ ਹੈ, ਪਰ ਹੁਣ ਇਸ ਨੂੰ ਕਿਸੇ ਹੋਰ ਮੀਟਿੰਗ ਦੇ ਨਾਲ ਵੀ ਜੋੜਿਆ ਜਾ ਰਿਹਾ ਹੈ। ਯਾਨੀ ਕਿ ਬੀਤੇ ਦਿਨੀ ਗਲੋਬਲ ਲੀਡਰਸ ਦੀ ਇੱਕ ਮੀਟਿੰਗ ਹੁੰਦੀ ਹੈ, ਜਿਸ ਦਾ ਅਸਰ ਕਿਤੇ ਨਾ ਕਿਤੇ ਨੇਪਾਲ ਤੇ ਵੀ ਪੈਂਦਾ ਹੈ। ਕਿਹੜੇ ਲੀਡਰਸ ਦੀ ਮੀਟਿੰਗ ਹੈ ਤੇ ਨੇਪਾਲ ਤੇ ਅਸਰ ਇੰਨੀ ਜਲਦੀ ਕਿਵੇਂ ਪੈ ਗਿਆ ਜਾਂ ਗੁੱਝਾ ਭੇਦ? ਉਹ ਅੱਜ ਗੱਲ ਕਰਨ ਜਾ ਰਹੇ ਹਾਂ ਇੱਕ ਅਜਿਹੇ ਮਾਮਲੇ ਦੇ ਬਾਰੇ ਜਿਸ ਨੇ ਲੱਖਾਂ ਭਾਰਤੀ ਸਟੂਡੈਂਟਸ ਦਾ ਫਿਊਚਰ ਸਵਾਲਾਂ ਦੇ ਘੇਰੇ 'ਚ ਲੈ ਆਂਦਾ ਹੈ। ਅਮਰੀਕਾ, ਜਿਸ ਨੂੰ ਕਦੇ American Dream ਆਖਿਆ ਜਾਂਦਾ ਸੀ, ਉੱਥੇ ਸਟੱਡੀ ਕਰਨ ਦੇ ਲਈ, ਜੌਬ ਲੱਭਣ ਲਈ ਹੁਣ ਬੜਾ ਮੁਸ਼ਕਲ ਹੁੰਦਾ ਜਾ ਰਿਹਾ ਹੈ। ਵੀਜ਼ਾ ਰੋਕਾਂ ਨੇ, OPT ਦੀਆਂ ਸਖਤ ਕੰਡੀਸ਼ਨਸ ਹੋ ਗਈਆਂ ਨੇ ਤੇ ਨੌਕਰੀਆਂ ਦੀ ਘਾਟ ਹੈ। ਇਹ ਸਾਰੀਆਂ ਚੀਜ਼ਾਂ ਮਿਲ ਕੇ ਇੰਡੀਅਨ ਸਟੂਡੈਂਟਸ ਦੀ ਟੈਨਸ਼ਨ ਵਧਾ ਰਹੀਆਂ ਨੇ। ਸਭ ਤੋਂ ਵੱਡੀ ਸਮੱਸਿਆ ਇਹ ਹੈ ਕਿ ਵੀਜ਼ਾ ਅਪਰੂਵਲ 'ਚ ਪਹਿਲਾਂ ਦੇ ਮੁਕਾਬਲੇ ਬਹੁਤ ਵੱਡੀ ਕਮੀ ਆਈ ਹੈ। 2024-25 'ਚ F1 student visa ਦੀ ਮਨਜ਼ੂਰੀ 44% ਘਟ ਗਈ ਹੈ। ਪਿਛਲੇ ਸਾਲ 26,000 ਤੋਂ ਵੱਧ ਵੀਜ਼ੇ ਮਿਲੇ ਸੀ, ਪਰ ਇਸ ਸਾਲ ਸਿਰਫ 14,000 ਦੇ ਕਰੀਬ ਵੀਜ਼ੇ ਮਿਲੇ ਆ। ਮਈ ਤੋਂ ਜੂਨ 2025 ਤੱਕ ਇੰਟਰਵਿਊ ਸਲੋਟ ਪੂਰੀ ਤਰ੍ਹਾਂ ਬੰਦ ਰਿਹਾ। ਇਸ ਕਾਰਨ 1 ਲੱਖ ਤੋਂ ਜ਼ਿਆਦਾ ਸਟੂਡੈਂਟ ਉਸ ਸਲੋਟ ਦੇ ਵਿੱਚ ਫਸੇ ਰਹੇ। ਹੁਣ ਨਵੀਆਂ ਪਾਲਿਸੀਜ਼ ਆਉਂਦੀਆਂ, ਇਸ ਕਰਕੇ ਸੋਸ਼ਲ ਮੀਡੀਆ ਡਿਟੇਲਸ ਤੱਕ ਮੰਗੀਆਂ ਜਾ ਰਹੀਆਂ ਨੇ। ਦੂਸਰੀ ਵੱਡੀ ਚਿੰਤਾ ਇਹ ਹੈ ਕਿ ਵੀਜ਼ਾ ਰੱਦ ਹੋ ਜਾਂਦਾ ਹੈ। ਹਾਲ ਹੀ ਵਿੱਚ 4700 ਤੋਂ ਵੱਧ ਵੀਜ਼ੇ ਰੱਦ ਹੋਏ ਨੇ। ਕਾਰਨ ਹੈ ਛੋਟੀਆਂ-ਛੋਟੀਆਂ ਗਲਤੀਆਂ, ਜਿਵੇਂ ਕਿ ਹਾਜ਼ਰੀ ਨਾ ਪੂਰੀ ਹੋਈ ਜਾਂ ਫਿਰ ਡਾਕੂਮੈਂਟ ਦੇ ਵਿੱਚ ਕੋਈ ਗਲਤੀ ਹੈ। OPT, optional practical training ਤੇ ਵੀ ਹੁਣ ਸਖਤੀ ਵੱਧ ਗਈ ਹੈ। ਸਟੈਮ ਸਟੂਡੈਂਟਸ ਨੂੰ 3 ਸਾਲ ਮਿਲਦੇ ਆ, ਪਰ ਨਾਨ ਸਟੈਮ ਨੂੰ ਸਿਰਫ 1 ਸਾਲ ਮਿਲਦਾ। ਨੌਕਰੀ ਨਾ ਮਿਲਣ ਤੇ 90 ਦਿਨਾਂ ਦੇ ਅੰਦਰ ਦੇਸ਼ ਛੱਡਣ ਦੀ ਜਿਹੜੀ ਕੰਡੀਸ਼ਨ ਹੈ, ਉਹ ਵੀ ਨਵੀਂ ਚਿੰਤਾ ਪੈਦਾ ਕਰ ਰਹੀ ਹੈ। USCIS ਦੀਆਂ ਛੋਟੀਆਂ ਰਿਪੋਰਟਿੰਗ ਗਲਤੀਆਂ ਵੀ ਡਿਪੋਰਟੇਸ਼ਨ ਦਾ ਕਾਰਨ ਬਣ ਰਹੀਆਂ ਨੇ। ਬਾਕੀ ਇਹ ਵੀ ਹੈ ਕਿ ਜੌਬ ਮਾਰਕੀਟ ਕਰੰਚ ਹੈ। ਹੁਣ ਜੌਬਸ ਦੀ ਗੱਲ ਕਰਦੇ ਹਾਂ। ਅਮਰੀਕਾ 'ਚ ਬੇਰੁਜ਼ਗਾਰੀ 4.2% ਵੱਧ ਗਈ ਹੈ। ਕੇਵਲ ਜੁਲਾਈ 'ਚ 73,000 ਜੌਬ ਜੁੜੀਆਂ ਨੇ, ਜੋ ਕਿ ਉਮੀਦ ਨਾਲੋਂ ਘੱਟ ਨੇ। ਇਮੀਗ੍ਰੈਂਟ ਵਰਕਰਸ ਆ, ਖਾਸ ਕਰ ਸਟੂਡੈਂਟਸ, ਸਭ ਤੋਂ ਜ਼ਿਆਦਾ ਸਿੱਧੇ ਰੂਪ 'ਚ ਪ੍ਰਭਾਵਿਤ ਹੁੰਦੇ ਆ। OPT ਤੋਂ ਬਾਅਦ ਜਿਹੜੇ H1B visa ਲਈ ਟਰਾਈ ਕਰਦੇ ਆ, ਉੱਥੇ ਵੀ 27% ਦੀ ਹੁਣ ਕਮੀ ਆ ਗਈ ਹੈ ਰਜਿਸਟ੍ਰੇਸ਼ਨ ਦੇ ਵਿੱਚ। ਕਾਰਨ ਹੈ ਕਿ ਫੀਸਾਂ ਉੱਚੀਆਂ ਨੇ, ਰੂਲ ਸਖਤ ਨੇ ਤੇ ਲੋਟਰੀ ਦੇ ਵਿੱਚ ਉਹਨਾਂ ਦਾ ਪੂਰਾ ਯਕੀਨ ਨਹੀਂ ਬਣ ਰਿਹਾ। ਭਾਰਤੀ ਸਟੂਡੈਂਟ ਸਭ ਤੋਂ ਜ਼ਿਆਦਾ ਪ੍ਰਭਾਵਿਤ ਕਿਉਂ ਹੋ ਰਹੇ ਨੇ? ਕਿਉਂਕਿ 3 ਲੱਖ ਤੋਂ ਜ਼ਿਆਦਾ ਇੰਡੀਅਨ ਸਟੂਡੈਂਟ ਹਰ ਸਾਲ ਅਮਰੀਕਾ 'ਚ ਪੜ੍ਹਨ ਵਾਸਤੇ ਜਾਂਦੇ ਨੇ। ਜਦੋਂ ਵੀਜ਼ਾ ਰੋਕਿਆ ਜਾਂਦਾ ਜਾਂ ਜੌਬ ਨਹੀਂ ਮਿਲਦੀਆਂ, ਤਾਂ ਇਸ ਦਾ ਸਿੱਧਾ ਅਸਰ ਉਹਨਾਂ ਸਟੂਡੈਂਟਸ ਤੇ ਪੈਂਦਾ ਹੈ। ਕਈ ਸਟੂਡੈਂਟ ਮਜਬੂਰੀ 'ਚ ਅਧੂਰੀ ਪੜ੍ਹਾਈ ਛੱਡ ਕੇ ਮੁੜ ਵਾਪਸ ਜਾਣ ਦੀ ਵੀ ਤਿਆਰੀ ਕਰਦੇ ਨੇ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਸਟੂਡੈਂਟਸ ਕੀ ਕਰ ਰਹੇ ਨੇ? ਬਹੁਤੇ ਕੈਨੇਡਾ, UK, German, Australia ਵਰਗੇ ਕੰਟਰੀਜ਼ ਦੇ ਵੱਲ ਰੁਝਾਨ ਵੀ ਕਰ ਰਹੇ ਨੇ। ਕੁਝ ਆਪਣੇ ਕੋਰਸਸ ਤੋਂ ਬਾਅਦ ਦੂਜੀ ਡਿਗਰੀ ਜਾਂ ਫਿਰ ਸਰਟੀਫਿਕੇਟ ਕਰਨ ਦੀ ਵੀ ਸੋਚ ਰਹੇ ਨੇ। ਦੋਸਤੋ, ਇਹ ਹਾਲਾਤਾਂ ਕਲੀਅਰ ਕਰਦੀਆਂ ਨੇ ਕਿ American Dream ਹੁਣ ਪਹਿਲਾਂ ਜਿਹਾ ਨਹੀਂ ਰਿਹਾ। ਜਿਹੜੇ ਸਟੂਡੈਂਟਸ ਉੱਥੇ ਪੜ੍ਹਨ ਦਾ ਸੁਪਨਾ ਦੇਖ ਰਹੇ ਨੇ, ਉਹਨਾਂ ਨੂੰ ਪੂਰੀ ਜਾਣਕਾਰੀ, ਪੂਰੀ ਤਿਆਰੀ ਤੇ ਬੈਕਅਪ ਪਲਾਨ ਦੇ ਨਾਲ ਇਹ ਕਦਮ ਚੁੱਕਣਾ ਚਾਹੀਦਾ।
ਜੇ ਤੁਸੀਂ ਜਾਂ ਤੁਹਾਡਾ ਕੋਈ ਜਾਣਕਾਰ ਇਸ ਹਾਲਤ ਵਿੱਚ ਹੈ ਤਾਂ ਉਸ ਨੂੰ ਪ੍ਰੋਐਕਟਿਵ ਰਹਿਣਾ ਬੜਾ ਜ਼ਰੂਰੀ ਹੈ, ਕਿਉਂਕਿ ਪਹਿਲਾਂ ਦੇ ਨਾਲੋਂ ਹੁਣ ਹਾਲਾਤ ਕਾਫੀ ਤੇਜ਼ੀ ਨਾਲ ਬਦਲ ਗਏ ਨੇ ਇਹਨਾਂ ਖਾਸ ਤੌਰ ਤੇ 4-5 ਮਹੀਨਿਆਂ 'ਚ। ਇਸ ਨਾਲ ਜੁੜੀ ਤੁਹਾਡੇ ਕੋਲ ਵੀ ਕੋਈ ਜਾਣਕਾਰੀ ਹੈ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਸਾਂਝੀ ਕਰ ਸਕਦੇ ਹੋ।